ਚਲੋ।
ਚਲੋ ਪਾਪਾ ਹੁਣੀ ਹੋ ਗਏ ਤਿਆਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆ ਵਿਆਹ ਦਾ ਦੂਜਾ ਦਿਨ, ਬਰਾਤ ਵਾਲਾ ਦਿਨ, ਤੇ ਕਰ ਲਈ ਆ ਤਿਆਰੀ। ਇੱਥੋਂ ਹੀ ਆਪਾਂ ਸਿੱਧਾ ਪੈਕਿੰਗ ਕਰ ਲਈ ਆਪਣੀ ਤੇ ਘਰੇ ਚੱਲ ਜਾਣਾ ਬਰਾਤ ਤੋਂ ਬਾਅਦ। ਤੇ ਹੁਣ ਚੱਲਦੇ ਆਪਾਂ ਬਰਾਤ ਤੇ।
ਚਲੋ
ਚਲੋ।
ਚਲੋ, ਸਾਰਾ ਸਮਾਨ ਪਾਵਾਂਗੇ ਹੁਣ ਡਿੱਗੀ ਚ ਤੇ।
ਚਲੋ ਦੋਸਤੋ, ਆ ਗਏ ਆ ਗੱਡੀ 'ਚ ਤੇ ਚੱਲਦੇ ਆਪਾਂ ਬਰਾਤ ਵਾਲੇ ਘਰੇ, ਵਿਆਹ ਵਾਲੇ।
ਹੂੰ।
ਹਾਂਜੀ, ਹੋ ਗਏ ਰੈਡੀ ਸ਼ੈਡੀ? ਏਕਮਜੋਤ ਕੰਟਰੋਵਰਸੀ ਹੋ ਗਈ ਹੈ, ਏਕਮ ਰੁੱਸ ਕੇ ਬਹਿ ਗਿਆ ਪਿੱਛੇ।
ਕੋਈ ਨਹੀਂ।
ਚਲੋ ਜੀ।
ਚਲੋ, ਇਹ ਭਈਆ ਲੋਗ ਆ ਰਹੇ ਹੈਂ। ਉਹ ਨੀਲ ਵੇ, ਨੀਲ ਵੇ ਨਿੱਕੇ ਕਿੰਨੀ ਸਪੀਡ ਚ ਗਿਆ।
ਤੁਹਾਡੇ ਨੇਲ ਕਹਿੰਦੇ, ਸਾਡੇ ਨਿਓਲ ਕਹਿੰਦੇ ਆ।
ਹਾਂ, ਨੀਲ ਹੀ ਹੁੰਦਾ।
ਨੇਲ ਤੇ ਕਹਿੰਦੇ ਆ ਨੌਵਾਂ ਨੂੰ ਇੰਗਲਿਸ਼ ਚ।
ਇਹ ਬਸ।
ਚਲੋ ਜੀ, ਆ ਗਏ ਆਪਾਂ ਵਿਆਹ ਵਾਲੇ ਘਰੇ ਤੇ ਬਰਾਤ ਮੈਨੂੰ ਲੱਗਦਾ ਆ ਹੀ ਗਈ ਹੈ। ਆ ਗਈ ਹੈ ਬਰਾਤ।
ਮਿਲਣੀ ਹੋਣ ਲਈ
ਹੂੰ ਬਰਾਤ ਦੇ ਟਾਈਮ ਨਾਲ ਪਹੁੰਚੇ।
ਇੰਨੀ ਅੱਗੇ ਕਿੱਥੇ ਗੱਡੀ ਲਈ ਜਾਂਦੇ ਆਪਾਂ?
ਵੀਆਈਪੀ ਬੰਦੇ ਤੁਸੀਂ, ਤੁਹਾਨੂੰ ਅੱਗੇ ਆਣ ਕੇ
ਇੱਥੇ ਲਾ ਦੋ। ਆਹੋ, ਇੱਧਰ ਤਾਂ ਹਵੇਲੀ ਜੀ ਚ ਲਾ ਦਈਏ।
ਚਲੋ ਜੀ, ਬਰਾਤ ਆ ਗਈ ਹੈ। ਹੁਣ ਪੁੱਛੋ ਕੀ ਪੁੱਛਣਾ।
ਲੈ ਕੰਟਰੋਵਰਸੀ।
ਪੰਜਾਬ ਪੁਲਿਸ ਨੂੰ ਆਦਤ ਹੁੰਦੀ ਹੈ ਕਿ ਸਾਰਾ ਜਿੰਨਾ ਚਿਰ ਉਦੋਂ ਨਿਬੜ ਗਿਆ ਨਾ, ਫੇ- ਉਹ ਫੇਰ ਜਾਣਾ ਹੁੰਦਾ ਆ। ਉਹ ਤਾਂ ਆਏ ਆ।
ਪੈਸੇ ਲੈਣ ਦੇ ਇਹ ਪੈਸੇ ਲੈਣ
ਲੇਟ ਲੇਟ ਪਹੁੰਚਦੀ ਪੰਜਾਬ ਪੁਲਿਸ।
ਪੈਸੇ ਲੈਣ ਲੇਟ ਪਹੁੰਚਦੀ ਪੰਜਾਬ ਪੁਲਿਸ।
ਸਹੀ ਗੱਲ ਆ।
ਹੁੰਦੇ ਆ ਮੌਕੇ ਦੀ ਮੌਕੇ ਤੇ।
ਨਹੀਂ, ਹੁਣ ਬਦਲਾਅ ਹੋ ਗਿਆ, ਥੋੜਾ ਜਿਹਾ ਫਰਕ ਪੈ ਗਿਆ ਅੱਗੇ ਨੂੰ।
ਆ ਮਿਲ ਲਓ।
ਨਹੀਂ ਬਦਲਾਅ ਹੋਇਆ, ਦੇਖੋ ਹੁਣ ਵੀ ਲੇਟ ਆਏ ਅੱਜ।
ਇਹ ਚਾਚੇ ਵੀਰੇ ਹੁਣੀ
ਨਹੀਂ, ਬਰਾਤ ਦੇ ਨਾਲ ਹੀ ਆ ਗਏ ਨਾ।
ਨਾ, ਅਸੀਂ ਵੇਲੇ ਦੀ ਵੇਲੇ ਹਾਜ਼ਰ ਰਹੇ।
ਆਹੋ ਵੇ ਮਿਲਦੇ ਆ। ਹਾਂ, ਬਸ ਬਸ, ਮੌਕੇ ਦੇ ਮੌਕੇ ਆਵੇ ਵੀ ਬੰਦੇ ਪੀ ਲੈਨੇ ਆ, ਕੋਈ ਨਹੀਂ, ਤੂੰ ਚੁੰਨੀ ਸੈੱਟ ਕਰ ਆਪਣੀ। ਚਲ ਆ ਜਾ।
ਵੀਰ ਵੇਖੋ ਤੁਹਾਡਾ ਬੱਚਾ
ਮਿਲੋ ਮਿਲੋ।
ਰਾਤ ਮਿਲਿਆ, ਰਾਤੀ ਅਸੀਂ ਇਕੱਠੇ ਹੀ ਗਿਆ।
ਪਾ ਲਿਆ ਪੈਂਟ ਕੋਟ ਹੈ ਹਲੀਨ? ਪਾ ਲਿਆ ਇਹਨੇ ਪੈਂਟ ਕੋਟ।
ਉਹਨਾਂ ਦੇ ਵੀ ਸਾਰੇ ਭੈਣ ਭਰਾ ਪ੍ਰੂਫ ਹੀ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਲਜੀਤ ਆ ਇੱਥੇ
ਮਿਲ ਲੈ ਮਿਲ ਲੈ।
ਮਣੀ ਉਹਨਾਂ ਦੇ ਨਾਲ ਵੀ ਮੈਂ ਭਰਤੀ ਹੋਈ ਜੱਸੀ ਤੇ ਮਣੀ ਨਾਲ। ਮੈਨੂੰ ਨਹੀਂ ਪਤਾ ਆਇਆ, ਮੈਂ ਮੰਮੀ ਉਹਨਾਂ ਨੇ ਦੱਸਿਆ, ਫਿਰ ਮੈਂ ਗੱਲ ਕੀਤੀ ਜੱਸੀ ਨਾਲ। ਹਾਂ, ਹੋਈ ਆ ਉਹਨਾਂ ਦੀ। ਆਹ ਮਿਲ ਲਿਆ ਉਹਨਾਂ ਨੂੰ ਮਿਲ ਲਿਆ। ਲਓ, ਸਾਡੀ ਕੁੜੀ ਤਿਆਰ ਹੋ ਕੇ ਆ ਗਈ ਆ। ਹੈਲੋ, ਕਿੱਦਾਂ? ਚਲੋ, ਵਧਾਈਆਂ ਤੈਨੂੰ ਬਹੁਤ ਬਹੁਤ ਵਿਆਹ ਦੀਆਂ।
ਤੁਹਾਨੂੰ ਵੀ, ਤੁਹਾਨੂੰ ਵੀ, ਤੁਹਾਨੂੰ ਵੀ।
ਚਲੋ ਚਲੋ,
ਚੱਲ ਪੀ ਆ। ਅਸੀਂ ਹੁਣ ਕਾਫੀ ਪੀ ਕੇ ਤਾਂ ਅਸੀਂ ਫੇਰ ਜੁੱਤੀ ਦਾ ਹਿਸਾਬ ਕਿਤਾਬ ਕਰ ਲਾਂਗੇ।
ਅੱਧਾ ਅੱਧਾ ਹਿੱਸਾ ਕਰਨਾ ਵਾ, ਅੱਧਾ ਅੱਧਾ ਮੇਰਾ ਹਿੱਸਾ ਬਣਦਾ ਜੁੱਤੀ ਦਾ ਵੀ ਤੇ ਰੀਬਨ ਦਾ ਵੀ ਹੈ ਨਾ।
ਜਿਹੜਾ ਲੇਟ ਜਿਹੜਾ ਲੇਟ ਉਹ ਲੇਟ।
ਰਾਜ, ਮੇਰਾ ਹਿੱਸਾ ਬਣਦਾ ਨਾ?
ਉਹ ਹੁਣ ਜਾਣਗੇ, ਉਹਨਾਂ ਨੂੰ ਕਹਿੰਦੇ ਆ।
ਆ ਇਹਦਾ ਨਹੀਂ ਬਣਦਾ, ਇਹਦਾ ਹਿੱਸਾ ਮੈਨੂੰ ਦੇ ਦੇ, ਇਹਨੂੰ ਨਾਲ ਖਿਲਾਰਿਆ ਸੀ ਮੈਂ।
ਖਿਲਾਰਿਆ ਸੀ ਕਿੱਥੇ ਖਿਲਾਰਿਆ ਸੀ?
ਹਾਂ ਹਨਾ ਮੰਮੀ? ਮਿੰਦੋ, ਬਾਕੀ ਤੂੰ ਦੱਸ, ਸਾਡੀ ਮਿੰਦੋ ਦੱਸੂਗੀ, ਇਨਸਾਫ ਕਰਾਊਗੀ। ਠੀਕ ਬਾਬਾ, ਸਹੀ ਹੈ ਨਾ?
ਸਹੀ ਹੈ, ਸਹੀ।
Welcome, welcome. ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ, ਠੀਕ ਹੋ? ਹੈਲੋ, ਮਾਸੀ ਤੇਰੀ ਹੈ। ਸਤਿ ਸ਼੍ਰੀ ਅਕਾਲ।
ਇਹ ਵਲੌਗ ਤਿਆਰ ਕਰਦੀ ਵਲੌਗ।
ਮੈਂ ਡੀਕਣ ਨਹੀਂ ਤੁਹਾਨੂੰ ਕਦੇ ਨਹੀਂ ਮਣੀ ਨੂੰ ਤੇ ਮੈਂ।
ਦੇਖਦਾ ਹੁੰਦਾ ਮੈਂ।
Thank you. ਹੋਰ ਠੀਕ ਹੋ? ਠੀਕ ਹੈ। ਮਣੀ ਭਾਜੀ ਨੂੰ ਤਾਂ ਮਿਲ ਲਿਆ ਵਾ ਅਸੀਂ।
ਹਾਂਜੀ।
ਭਾਜੀ ਆਪਣੇ ਸਬਸਕ੍ਰਾਈਬਰ ਆ, ਵਲੌਗ ਵੇਂਦੇ ਆ।
ਨਹੀਂ, ਮੈਂ ਦੇਖਦਾ ਹੁੰਦਾ ਇਹਨਾਂ ਦੇ ਵਲੌਗ।
ਜੱਸੀ ਨਾ ਮੰਮੀ ਬਣੀ ਭਾਈ ਉਹਨਾਂ ਦੀ ਮੰਮੀ, ਮਿਲ ਲਓ।
ਹਾਂਜੀ,
ਆ ਵੀ ਆਪਣੇ ਅੰਦਰਾਣੀ ਦੀ ਕੁੜੀ ਆ। ਅੱਛਾ ਅੱਛਾ, ਠੀਕ ਹੈ। ਇਹ ਦਰਾਣੀ ਦੀ ਕੁ- ਜਠਾਣੀ ਦੀ ਕੁੜੀ ਆ ਮੇਰੀ। ਅੱਛਾ ਅੱਛਾ, ਠੀਕ ਹੈ। ਜੱਸੀ ਠੀਕ ਸੀਗੀ? ਹਾਂਜੀ ਹਾਂਜੀ, ਠੀਕ ਆ।
ਹੌਲੀ ਕਰਦੀ। ਚੱਲ ਆਪਾਂ ਦੋਵੇਂ ਇਹਨੂੰ ਕਰਕੇ ਖਾਣੇ ਕਿੱਦਾਂ।
ਹਾਏ ਰੱਬਾ, ਇਦਾਂ ਦਾ ਹੈਗਾ। ਕਹਿੰਦਾ ਮੰਮਾ ਮੇਰੇ ਮਾਰਦੀ ਮੇਰੇ ਨੀ ਸੱਟ ਲੱਗਦੀ। ਫਿਰ ਉਸ ਤੋਂ ਬਾਅਦ ਮੇਰਾ ਦਿਲ ਨੂੰ ਇੰਨੀ ਠੇਸ ਲੱਗੀ ਨਾ, ਮੈਂ ਮਾਰਨਾ ਬੰਦ ਕਰਤਾ। ਉਹਦਾ ਡਾਂਟ ਪੈ ਜਾਂਦੀ। ਹੁਣ ਐਡਾ ਵੱਡਾ ਹੋਇਆ, ਉਹਦੇ ਕਿੱਡਾ ਵੱਡਾ। ਚਾਚਾ ਡਿਆ ਪਾਪੇ ਨਾਲ ਗੱਲਾਂ ਕਰਨ।
ਚਲੋ ਜੀ, ਰੋਟੀ ਲੱਗ ਗਈ ਆ। ਬਣ ਗਈ ਹੁਣ। ਚਲੋ ਜੀ, ਰੋਟੀ ਪਾਣੀ ਖਾ ਲਿਆ। ਹਰਲੀਨ ਤੇ ਵਾਟਰਮੈਲਨ ਹੀ ਖਾਈ ਜਾਂਦਾ ਤੇ ਆਪਾਂ ਪੀਣ ਲੱਗੇ ਆ ਕਾਫੀ।
ਪਾਪਾ ਦੇ ਵਾਟ?
ਤੇ ਫਿਰ ਬਾਅਦ ਚੱਲੀਏ ਵਾਪਸ। ਗੱਡੀ 'ਚ ਧਰਨੀ ਆ। ਚੱਲ ਫਿਰ ਗੱਡੀ 'ਚ ਬੈਠਨੇ ਆ। ਜ਼ਿਆਦਾ ਤਾਂ ਨਹੀਂ ਖਾ ਲਿਆ? ਪਾਣੀ ਜ਼ਿਆਦਾ ਪੀ ਲਿਆ ਤੂੰ ਨਾ। ਚਲੋ।
ਭਾਜੀ।
ਮਸਤੀ ਮੁਸਤੀ ਕਰਦੇ ਰਹੋ।
ਨਹੀਂ ਨਹੀਂ, ਚੱਲੀਏ ਆਪਾਂ ਹੁਣ, ਬਸ ਹਨੇਰਾ ਹੋ ਜਾਣਾ। ਚਲੋ ਏਕਮ, ਬੱਚੇ ਵੀ ਥੱਕ ਗਏ ਆ।
ਚਲੋ ਚਲੋ, ਆ ਗੱਡੀ ਸਾਈਡ ਤੇ ਕਰਾ ਲੈਂਦੇ ਇੱਕ ਮਿੰਟ, ਕਰਾਓ ਤੇ ਕਰਾ ਕੇ ਆਉਂਦੀ ਮੈਂ।
ਗੱਡੀ ਕਰਾਓ ਕਰਾਓ, ਚਲੋ ਕਰਾਓ ਫਿਰ।
ਲਓ ਜੀ, ਆਪਾਂ ਬਰਾਤ ਅਜੇ ਤੁਰਨੀ ਆ।
ਆਪਣਾ ਦੂਰ ਦਾ ਸਫ਼ਰ ਹੈ, ਆਪਾਂ ਤੁਰ ਪਏ ਆ।
ਹਾਂ, ਬਾਏ ਬਾਏ। ਉਹਦਾ ਆ ਗਲੀ ਸੀਗੀ, ਆ ਗਲੀ ਸੀਗੀ, ਆਪਾਂ ਨੂੰ ਵਲ ਪਿਆ ਉੱਪਰ ਦੀ।
ਹੂੰ
ਹੁਣ ਆਪਾਂ ਇੱਥੋਂ ਸਿੱਧਾ ਡੱਲੇ ਤੋਂ ਤਲਵੰਡੀ ਚੌਧਰੀਆਂ ਹੋ ਜਾਣਾ। ਠੀਕ ਹੈ, ਚਲੋ Okay, bye.
ਓਕੇ। ਚਲੋ ਦੋਸਤੋ, ਆ ਗਏ ਆ ਘਰ ਵਾਪਸ ਤੇ ਬਹੁਤ ਇੰਜੋਏ ਕੀਤਾ ਦੋ ਦਿਨ ਵਿਆਹ ਤੇ। ਤੇ I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਊਗਾ। ਪਸੰਦ ਆਊਗਾ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। Thanks for watching, bye.